ਸਤਿ ਸ਼੍ਰੀ ਅਕਾਲ, Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਮਹਾ ਪੰਚਾਇਤ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਉਸ ਦਾ ਐਲਾਨ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ, ਲੈਂਡ ਪੁਲਿੰਗ ਪਾਲਿਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤਸਵੀਰਾਂ ਕੁੱਕੜ ਪਿੰਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਕਿਸਾਨ ਵੱਡਾ ਇਕੱਠ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਗੱਡੀਆਂ ਲੈ ਕੇ, ਬੱਸਾਂ ਭਰ ਕੇ ਪੂਰੇ ਪੰਜਾਬ ਭਰ ਤੋਂ ਜਿਹੜੇ ਕਿਸਾਨ ਨੇ ਇਸ ਜਗ੍ਹਾ ਤੇ ਪਹੁੰਚੇ ਨੇ। ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿੰਡ ਦੇ ਵਿੱਚ ਖਾਸ ਤੌਰ ਦੇ ਉੱਪਰ ਇੱਕ ਬੋਰਡ ਵੀ ਲਗਾ ਦਿੱਤਾ ਗਿਆ ਕਿ ਝਾੜੂ ਵਾਲੇ ਜਿਹੜੇ ਨੇ ਸਾਡੇ ਪਿੰਡ ਦੇ ਵਿੱਚ ਐਂਟਰ ਨਾ ਹੋਣ। ਹਾਲਾਂਕਿ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਤਾਂ ਲੈ ਲਈ ਹੈ, ਪਰ ਕੋਈ ਵੀ ਨੋਟੀਫਿਕੇਸ਼ਨ ਅਜੇ ਜਾਰੀ ਨਹੀਂ ਹੋਇਆ। ਪਰ ਕਿਸਾਨ ਜਿਹੜੇ ਨੇ ਲਗਾਤਾਰ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਮੀਂਹ ਵੀ ਪੈ ਰਿਹਾ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ। ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸੋਨੀ ਲੌਂਗੋਵਾਲ ਜੀ।
ਅੱਛਾ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੀ ਕਿ ਲੈਂਡ ਪੂਲਿੰਗ ਪਾਲਿਸੀ ਹੈ ਕੀ, ਕਿਸਾਨਾਂ ਨੂੰ ਪਸੰਦ ਕਿਉਂ ਨਹੀਂ ਹੈ?
ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਹ ਅੱਜ ਦੀ ਨਹੀਂ ਹੈ। ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਵੀ ਜਿਹੜੀਆਂ ਉਹ ਵੀ ਇਹ ਲੈਂਡ ਪੂਲਿੰਗ ਪਾਲਿਸੀ ਇਸ ਤਰ੍ਹਾਂ ਦੀ ਲੈ ਕੇ ਆਉਂਦੀਆਂ ਰਹੀਆਂ ਨੇ। ਪਰ ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ, ਉਹਨਾਂ ਦੇ ਵੱਲੋਂ ਅਕਵਾਇਰ ਕੀਤੀ ਹੋਈ ਕਿੰਨੀ ਹੀ ਜ਼ਮੀਨ ਅੱਜ ਉਹ ਬੰਜਰ ਪਈ ਹੈ, ਉਹਦੇ ਉੱਪਰ ਕਿੰਨੀ ਹੀ ਗਾਜਰ ਬੂਟੀ ਹੈ ਜਿਹੜੀ ਭਾਵ ਬੰਜਰ ਜ਼ਮੀਨਾਂ, ਲੋਕਾਂ ਦੀਆਂ ਆਬਾਦ ਜ਼ਮੀਨਾਂ ਨੂੰ ਬੰਜਰ ਦੇ ਵਿੱਚ ਤਬਦੀਲ ਕਰਨਾ ਤੇ ਉਹਨਾਂ ਜ਼ਮੀਨਾਂ ਦੇ ਉੱਪਰ ਕੋਈ ਵੀ ਅਜਿਹੇ ਪ੍ਰੋਜੈਕਟ ਨਹੀਂ ਉਸਾਰਨੇ, ਤਾਂ ਆਪਾਂ ਪਿਛਲੀਆਂ ਉਦਾਹਰਨਾਂ ਇਸ ਤੋਂ ਸਾਫ਼ ਨੇ। ਪਰ ਇਹ ਸਰਕਾਰ ਦੀ ਜਿਹੜੀ ਨੀਤੀ ਹੈ, ਉਹ ਉਹਨਾਂ ਦੀ ਪੈਰ ਦੇ ਵਿੱਚ ਪੈਰ ਧਰਦੇ ਆ। ਭਗਵੰਤ ਮਾਨ ਦੇ ਵੱਲੋਂ ਵੀ ਉਸੇ ਤਰ੍ਹਾਂ ਦੀ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਲੈ ਕੇ ਆਂਦੀ ਹੈ, ਉਹਨਾਂ ਜ਼ਮੀਨਾਂ ਨੂੰ ਖੋਹਣ ਦੀ ਵਿਉਂਤਬੰਦੀ ਹੈ ਜਿਹੜੀ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਵਿਉਂਤਬੰਦੀ ਹੈ। ਭਾਵ ਮੋਦੀ ਸਰਕਾਰ ਦੀ, ਸੈਂਟਰ ਸਰਕਾਰ ਦੀ ਸ਼ਹਿ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖੋਹਣੀਆਂ ਚਾਹੁੰਦਾ। ਪਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਇਹਨਾਂ ਨੂੰ ਕੌਡੀਆਂ ਦੇ ਭਾਅ ਨਹੀਂ ਦੇਣਾ ਚਾਹੁੰਦੇ। ਚਾਹੇ ਇਹ ਕਰੋੜ ਕਰੋੜ, ਦੋ ਦੋ ਕਰੋੜ ਦੇ ਕਿੱਲੇ ਦਾ ਵੀ ਪੰਜਾਬ ਦੇ ਕਿਸਾਨਾਂ ਨੂੰ ਦੇਣਗੇ, ਪਰ ਉਹ ਆਪਣੀਆਂ ਜ਼ਮੀਨਾਂ ਇਹਨਾਂ ਨੂੰ ਨਹੀਂ ਦੇਣਗੇ।
ਹੂੰ ਅੱਜ ਮੀਂਹ ਵੀ ਪੈ ਰਿਹਾ, ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਕੁੱਕੜ ਪਿੰਡ ਇਕੱਠੇ ਹੋਏ ਨੇ। ਮੀਂਹ ਨੂੰ ਦੇਖਦੇ ਹੋਏ ਵੀ ਪ੍ਰੋਗਰਾਮ ਜਿਹੜਾ ਉਹਨੂੰ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਦੇਖੋ, ਅੱਜ ਦਾ ਜਿਹੜਾ ਦਿਨ ਨਿਸ਼ਚਿਤ ਕੀਤਾ ਗਿਆ ਸੀ, ਇਹ ਕਾਫੀ ਸਮਾਂ ਪਹਿਲਾਂ ਮੀਡੀਆ ਦੇ ਵਿੱਚ ਵੀ ਬਕਾਇਦਾ ਮੀਟਿੰਗ ਕਰਕੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਲੋਕਾਂ ਨੂੰ ਖੁੱਲ੍ਹਾ ਸੱਦਾ ਸੀ ਕਿ ਕੁੱਕੜ ਪਿੰਡ ਦੇ ਪੀੜਤ ਲੋਕਾਂ ਨੇ ਜਿਹੜੇ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਉਸ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਨੂੰ, ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਚੈਲੰਜ ਸੀ ਕਿ ਪੰਜਾਬ ਦੇ ਲੋਕ ਕਿਸੇ ਵੀ ਕੀਮਤ ਤੇ ਤੁਹਾਡੀਆਂ ਇਹਨਾਂ ਚਾਲਾਂ ਦੇ ਵਿੱਚ ਨਹੀਂ ਆਉਣਗੇ, ਆਪਣੀਆਂ ਜ਼ਮੀਨਾਂ ਤੁਹਾਨੂੰ ਨਹੀਂ ਦੇਣਗੇ। ਅੱਜ ਲੋਕਾਂ ਦੇ ਹੜ੍ਹ ਨੇ ਇਹ ਗੱਲ ਸਾਬਤ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀਆਂ ਮੀਂਹ, ਹਨੇਰੀਆਂ, ਝੱਖੜ ਨੇ ਜਿਹੜੇ ਉਹ ਸੰਘਰਸ਼ੀ ਯੋਧਿਆਂ ਨੂੰ, ਸੰਘਰਸ਼ੀ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਦੀ ਰਾਖੀ ਕਰਨ ਦੇ, ਆਪਣੇ ਪੰਜਾਬ ਨੂੰ ਬਚਾਉਣ ਤੋਂ, ਆਪਣੇ ਪਾਣੀ ਨੂੰ ਬਚਾਉਣ ਤੋਂ, ਆਪਣੇ ਪੰਜਾਬ ਦੀ ਉਸ ਤਰ੍ਹਾਂ ਇੱਕ ਬਾੜ ਬਣ ਕੇ ਰਾਖੀ ਕਰਨ ਤੋਂ ਨਹੀਂ ਰੋਕ ਸਕਦੀ।
ਹੂੰ ਅੱਛਾ ਬਾਪੂ ਜੀ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ ਉਹ ਕਿਸਾਨਾਂ ਦੇ ਹੱਕ ਦੀ ਗੱਲ ਕਰਦੀ ਹੈ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ ਉਹ ਤਾਂ ਕਿਸਾਨਾਂ ਦੀ ਹੱਤ ਮਤਲਬ ਹਮਾਇਤੀ ਹੈ।
ਉਹ ਉਹ ਸਾਡੇ ਹੱਕ ਦੀ ਨਹੀਂ ਹੈ। ਉਹ ਜਿਹੜੇ ਜਿਹੜੇ ਅਡਾਨੀ ਅੰਬਾਨੀ ਕਾਰਪੋਰੇਟ ਘਰਾਣੇ ਹੈਗੇ ਨੇ, ਉਹਨਾਂ ਦੇ ਹੱਕ ਦੀ ਹੈਗੀ ਹੈ। ਕਿਸੇ ਕਿਸਾਨ ਦੀ ਕੋਈ ਹੱਕ ਨਹੀਂ ਹੈਗੀ। ਜਿਹੜੇ ਅੱਗੇ ਮਤਲਬ ਜਿਹੜੇ ਕੋਈ ਕਿਸਾਨ ਕੋਈ ਦੇ ਕੇ ਨਹੀਂ ਹੈਗਾ ਜ਼ਮੀਨ ਰਾਜੀ ਹੈਗਾ। ਇਹ ਸਿਰਫ ਇਹਨੇ ਆਪਣੇ ਪੱਧਰ ਦੀ ਠੋਸਾ ਜ਼ਿਆਦਾ ਕਿ ਕਿਵੇਂ ਕਿ ਉਹਨਾਂ ਨੂੰ ਜੋ ਸਭ ਤੋਂ ਜ਼ਮੀਨ ਖੋਹ ਕੇ ਕਿਸਾਨਾਂ ਤੋਂ ਇਹ ਅਸੀਂ ਉਹਨਾਂ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਨੇ ਇੱਥੇ ਉਹਨਾਂ ਵਾਸਤੇ ਕਰਦਾ ਸੀ ਕਰਦਾ ਸੀ ਕਿਸਾਨਾਂ ਵਾਸਤੇ ਕੁਝ ਨਹੀਂ ਕਰਦਾ ਸੀ।
ਹੂੰ ਅੱਛਾ ਬਾਈ, ਵੱਡਾ ਸਵਾਲ ਇਹ ਹੈ ਕਿ ਜਿਹੜੇ ਲੋਕ ਜ਼ਮੀਨਾਂ ਦੇਣ ਨੂੰ ਤਿਆਰ ਹੋ ਗਏ, ਕੀ ਉਹ ਕਿਸਾਨ ਨਹੀਂ ਸੀਗੇ?
ਨਹੀਂ, ਦੇਖੋ, ਪੰਜਾਬ ਦੇ ਲੋਕ ਨੇ ਜਿਹੜੇ ਉਹ ਹੈ ਕਿਸਾਨ ਹੀ ਨੇ ਜਿਹੜੇ ਖੇਤੀ ਕਰਦੇ ਨੇ ਸਾਰੇ, ਪਰ ਇਹ ਮੀਡੀਆ ਦੇ ਵਿੱਚ ਜਿਹੜਾ ਪ੍ਰਚਾਰ ਆ, ਉਹ ਜਿਹੜੇ ਇਹਨਾਂ ਦੇ ਪਾਰਟੀ ਦੇ ਵਰਕਰ ਨੇ, ਪਾਰਟੀ ਦੇ ਮੂਹਰੇ ਕੰਮ ਕਰਨ ਵਾਲੇ ਇਹਨਾਂ ਦੇ ਪਿੰਡਾਂ ਦੇ ਵਿੱਚ ਪੰਚ ਸਰਪੰਚ ਨੇ, ਉਹਨਾਂ ਵੱਲੋਂ ਇਹਨਾਂ ਦੀ ਇੱਕ ਬਕਾਇਦਾ ਮੀਟਿੰਗਾਂ ਦੇ ਤੌਰ ਤੇ ਇੱਕ ਲਹਿਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ ਕਿ ਪਿੰਡਾਂ ਦੇ ਲੋਕ ਨੇ ਜਿਹੜੇ, ਪਿੰਡਾਂ ਦੇ ਕਿਸਾਨ ਨੇ, ਉਹ ਜ਼ਮੀਨਾਂ ਦੇਣ ਦੇ ਲਈ ਤਿਆਰ ਨੇ।
ਪਰ ਹਾਈ ਕੋਰਟ ਦੀ ਜੇਕਰ ਗੱਲ ਕਰੀਏ, ਹਾਈ ਕੋਰਟ ਨੇ ਤਾਂ ਕਿਸਾਨਾਂ ਦਾ ਹੀ ਸਾਥ ਦਿੱਤਾ, ਤਾਂ ਉਹਨਾਂ ਨੇ ਤਾਂ ਦਸ ਸਤੰਬਰ ਦੀ ਰੋਕ ਲਾ ਦਿੱਤੀ ਸੀ ਇਸ ਪਾਲਿਸੀ ਦੇ ਉੱਪਰ।
ਦੇਖੋ, ਜਿਹੜਾ ਕੋਈ ਹਾਈ ਕੋਰਟ ਦੇ ਵਿੱਚ ਜਾਣ ਦੀ ਗੱਲ ਆ, ਉਹ ਕਿਸੇ ਵੱਲੋਂ ਕਿਸ ਤਰ੍ਹਾਂ ਦੀ ਧਿਰ ਬਣਿਆ ਗਿਆ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਗਈ ਹੈ ਜਾਂ ਹਾਈ ਕੋਰਟ ਨੇ ਪੰਜਾਬ ਦੇ ਲੋਕਾਂ ਦੀ ਗੱਲ ਰੱਖੀ ਹੈ, ਤਾਂ ਇਹ ਗੱਲ ਤੋਂ ਇਹ ਗੱਲ ਤਾਂ ਸਾਬਤ ਹੁੰਦੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਬੜੀ ਚੋਰ ਮੋਰੀ ਦੇ ਰਾਹੀਂ, ਬੜੀ ਇੱਕ ਗੁਪਤ ਤਰੀਕੇ ਦੇ ਰਾਹੀਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੜੱਪਣਾ ਚਾਹੁੰਦੀ ਸੀ। ਜੇ ਸਰਕਾਰ ਦੇ ਵੱਲੋਂ, ਹਾਈ ਕੋਰਟ ਦੇ ਵੱਲੋਂ ਕੋਈ ਰੋਕ ਲੱਗੀ ਵੀ ਹੈ, ਤਾਂ ਉਹ ਵੀ ਲੋਕਾਂ ਦੇ ਪੱਖ ਦੇ ਵਿੱਚ ਜਾਣ ਵਾਲੀ ਗੱਲ ਹੈ ਕਿ ਪਾਲਿਸੀ ਸਰਾਸਰ ਗਲਤ ਹੈ, ਇਹ ਪਾਲਿਸੀ ਨੂੰ ਮੁੱਢੋਂ ਰੱਦ ਹੋਣਾ ਚਾਹੀਦਾ, ਤਾਂ ਕਰਕੇ ਉਹਦੇ ਉੱਪਰ ਹਾਈ ਕੋਰਟ ਨੇ ਰੋਕ ਲਗਾਈ ਹੋਊਗੀ। ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਸੰਘਰਸ਼ੀ ਲੋਕ ਨੇ, ਸੰਘਰਸ਼ਾਂ ਦੇ ਉੱਪਰ ਟੇਕ ਹੈ। ਸੰਘਰਸ਼ਾਂ ਦੇ ਨਾਲ, ਜਥੇਬੰਦੀਆਂ ਦੇ ਏਕੇ ਦੇ ਨਾਲ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਢੋਂ ਰੱਦ ਕਰਵਾ ਕੇ ਰਹਾਂਗੇ।
ਅੱਛਾ ਬਾਈ, ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਹੋਇਆ ਅੱਜ, ਉਹ ਉਸੇ ਦੀ ਮੰਗ ਹੈ ਜੀ?
ਹਾਂਜੀ, ਬਿਲਕੁਲ, ਕਿਉਂਕਿ ਜਿਹੜਾ ਪੰਜਾਬ ਆ, ਵੈਸੇ ਭਾਰਤ ਆ, ਉਹ ਪਿੰਡਾਂ ਦੇ ਵਿੱਚ ਵੱਸਦਾ ਇਹਨਾਂ ਦੀ ਕੋਸ਼ਿਸ਼ ਕੀ ਆ ਵੀ ਪਿੰਡਾਂ 'ਚੋਂ ਉਜਾੜਾ ਕਰਕੇ ਉਹਨਾਂ ਨੂੰ ਸ਼ਹਿਰੀਕਰਨ ਕੀਤਾ ਜਾਵੇ, ਕਿਉਂਕਿ ਇਹ ਸਰਕਾਰਾਂ ਜਿਹੜਾ ਕਾਰਪੋਰੇਟ ਦਾ ਪੱਖ ਪੂਰ ਰਹੀਆਂ ਨੇ।
ਜੀ।
ਤੁਸੀਂ ਦੇਖਿਆ ਹੋਊ ਵੀ ਕਰੋਨਾ ਵੇਲੇ ਪੂਰੀ ਦੁਨੀਆ ਦੇ ਵਿੱਚ ਆਰਥਿਕ ਮੰਦਵਾੜਾ ਆਇਆ, ਪਰ ਭਾਰਤ ਤੇ ਉਹਦਾ ਕੋਈ ਬਹੁਤਾ ਅਸਰ ਨਹੀਂ ਹੋਇਆ। ਉਹਦਾ ਵੱਡਾ ਕਾਰਨ ਕੀ ਸੀ? ਕਿਉਂਕਿ ਭਾਰਤ ਪਿੰਡਾਂ ਦੇ ਵਿੱਚ ਵੱਸਦਾ ਤੇ ਜ਼ਿਆਦਾਤਰ ਸੱਤਰ ਪਰਸੈਂਟ ਲੋਕ ਜਿਹੜੇ ਖੇਤੀ ਤੇ ਨਿਰਭਰ ਨੇ, ਚਾਹੇ ਪਿੰਡਾਂ ਦੇ ਮਜ਼ਦੂਰ ਨੇ, ਕਿਸਾਨ ਨੇ, ਬਾਹਰੋਂ ਵੀ ਲੇਬਰ ਆਉਂਦੀ ਹੈ ਇੱਥੇ ਖੇਤੀ ਖੇਤੀ ਚੋਂ ਕਮਾਈ ਕਰਨ ਵਾਸਤੇ। ਉਹ ਇਹ ਜਿਹੜੀ ਖੇਤੀਯੋਗ ਆ ਜ਼ਮੀਨ ਆ, ਦੁਨੀਆ ਭਰ ਦੇ ਵਿੱਚ ਸਭ ਤੋਂ ਵੱਧ ਉਪਜਾਊ ਜ਼ਮੀਨ ਪੰਜਾਬ ਦੀ ਜ਼ਮੀਨ ਆ। ਉਹ ਪੰਜਾਬ ਦੀ ਜ਼ਮੀਨ ਨੂੰ ਉਜਾੜ ਕੇ ਇੱਥੇ ਇਹਨੂੰ ਬੰਜਰ ਬਣਾਉਣਾ ਚਾਹੁੰਦੇ ਨੇ, ਤਾਂ ਕਿ ਬਾਅਦ ਵਿੱਚ ਉਹ ਸਰਕਾਰੀ ਅਦਾਰਿਆਂ ਤੋਂ ਕਾਰਪੋਰੇਟ ਘਰਾਣਿਆਂ ਨੂੰ ਦਿੱਤੀ ਜਾਵੇ।
ਪਰ ਸਰਕਾਰ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੀ ਪਈ ਹੈ, ਕਿ ਤੁਹਾਨੂੰ ਤੁਸੀਂ ਸਹਿਮਤ ਨਹੀਂ ਹੋ? ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ?
ਤੁਸੀਂ ਸ਼ਹਿਰਾਂ ਦੇ ਵਿੱਚ ਦੇਖੋ, ਕਲੋਨੀਆਂ ਵਿਹਲੀਆਂ ਪਈਆਂ ਨੇ, ਫਲੈਟ ਬਣੀ ਜਾਂਦੇ ਨੇ, ਵਿਹਲੇ ਪਏ ਨੇ, ਲੋਕਾਂ ਕੋਲੇ ਖਰੀਦ ਸ਼ਕਤੀ ਨਹੀਂ ਹੈਗੀ। ਜਦੋਂ ਲੋਕਾਂ ਕੋਲੇ ਖਰੀਦ ਸ਼ਕਤੀ ਨਹੀਂ, ਉਹ ਮਹਿੰਗੇ ਮਹਿੰਗੇ ਫਲੈਟ ਕਿੱਥੋਂ ਲੈਣਗੇ, ਕਿੱਥੋਂ ਉਹ ਕੋਠੀਆਂ ਬਣਾਉਣਗੇ, ਕਿੱਥੋਂ ਗੱਡੀਆਂ ਲੈਣਗੇ? ਉਹ ਸਿਰਫ ਜ਼ਮੀਨ ਅਕਵਾਇਰ ਕਰਨ ਦਾ ਜ਼ਰੀਆ ਹੈਗਾ। ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਕਲੋਨੀਆਂ ਬਣੀਆਂ ਪਈਆਂ ਨੇ ਜਿਹੜੀਆਂ ਵਿਹਲੀਆਂ ਪਈਆਂ ਨੇ, ਜਿਹੜੀਆਂ ਕਲੋਨੀਆਂ ਫਲਾਪ ਹੋਈਆਂ ਨੇ ਬੁਰੀ ਤਰ੍ਹਾਂ ਨਾਲ, ਉਹਨਾਂ ਕਲੋਨੀਆਂ ਨੂੰ ਬਕਾਇਦਾ ਸਰਕਾਰ ਅਪਰੂਵ ਕਰ ਸਕਦੀ ਹੈ ਜੇ ਕਰਨਾ ਹੋਵੇ। ਪਰ ਜਿਹੜੀ ਨਵੀਂ ਜ਼ਮੀਨ ਅਕਵਾਇਰ ਕਿਉਂ ਕਰਦੇ ਨੇ? ਨਵੀਂ ਜਿਹੜੀ ਉਪਜਾਊ ਜ਼ਮੀਨ ਆ, ਦਿਨੋਂ ਦਿਨ, ਕਿਉਂਕਿ ਜਿਹੜੀ ਖਾਣ ਵਾਲੀਆਂ ਚੀਜ਼ਾਂ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਹੈਗਾ। ਹਰ ਇੱਕ ਚੀਜ਼ ਨੂੰ ਪੈਦਾ ਕੀਤਾ ਜਾ ਸਕਦਾ, ਪਰ ਇਹਨੂੰ ਜ਼ਮੀਨ ਤੋਂ ਬਿਨਾਂ ਖੇਤੀ ਨਹੀਂ ਕੀਤੀ ਜਾ ਸਕਦੀ। ਜਦੋਂ ਸਾਡੀ ਖੇਤੀ ਨਹੀਂ ਰਹੂਗੀ ਤਾਂ ਦੇਸ਼ ਦੀ ਵੀ ਆਰਥਿਕਤਾ ਨੂੰ ਸੱਟ ਵੱਜੂਗੀ, ਕਿਉਂਕਿ ਬਿਲਡਿੰਗਾਂ ਨੇ ਤਾਂ ਦੇਸ਼ ਦੀ ਤਰੱਕੀ ਕਰਨੀ ਨਹੀਂ, ਤਰੱਕੀ ਤਾਂ ਪੈਦਾਵਾਰ ਨੇ ਕਰਨੀ ਹੈ, ਪੈਦਾਵਾਰ ਜ਼ਮੀਨਾਂ ਦੇ ਵਿੱਚ।
ਇੱਕ ਚੀਜ਼ ਪੁੱਛਣਾ ਚਾਹਾਂਗੀ ਕਿ ਇੱਥੇ ਪਿੰਡ ਦੇ ਵਿੱਚ ਬੋਰਡ ਲੱਗਾ ਹੋਇਆ ਵੀ ਆਮ ਆਦਮੀ ਪਾਰਟੀ ਵਾਲੇ, ਝਾੜੂ ਵਾਲੇ ਇਸ ਪਿੰਡ ਦੇ ਵਿੱਚ ਨਾ ਵੜਨ। ਕੀ ਲੱਗਦਾ ਤੁਹਾਨੂੰ ਬੀਜੇਪੀ ਵਾਂਗੂ ਆਮ ਆਦਮੀ ਪਾਰਟੀ ਦਾ ਵਿਰੋਧ ਸ਼ੁਰੂ ਹੋ ਗਿਆ ਪੰਜਾਬ 'ਚ?
ਬਿਲਕੁਲ, ਕਿਉਂਕਿ ਇਹ ਜਾਣੀ ਬੀਜੇਪੀ ਦੀ ਹੀ ਬੀ ਟੀਮ ਮੰਨੀ ਜਾਂਦੀ ਆ। ਜਿਹੜੇ ਬੁੱਧੀਜੀਵੀ ਨੇ ਉਹ ਦੱਸਦੇ ਨੇ ਵੀ ਬੀਜੇਪੀ ਦੀ ਬੀ ਟੀਮ ਆ, ਉਹਨਾਂ ਦੇ ਹੀ ਪੂਰਨਿਆਂ ਤੇ ਚੱਲਦੀ ਆ। ਜਿੱਥੇ ਜਿੱਥੇ ਇਹਨਾਂ ਨੂੰ ਐਂ ਲੱਗਦਾ ਵੀ ਕੋਈ ਹੋਰ ਪਾਰਟੀ ਸੱਤਾ 'ਚ ਆਉਣ ਵਾਲੀ ਹੈ, ਉੱਥੇ ਜਾ ਕੇ ਆਪਦਾ ਕਾਰੋਬਾਰ ਕਰਦੇ ਨੇ। ਇਸ ਕਰਕੇ ਇਹ ਉਹੀ ਨੀਤੀਆਂ ਤੇ ਚੱਲ ਰਹੀ ਆ। ਜਿਵੇਂ ਤਿੰਨ ਕਾਲੇ ਕਾਨੂੰਨ ਆਏ, ਲੋਕਾਂ ਨੇ ਵਿਰੋਧ ਕੀਤਾ ਬੀਜੇਪੀ ਦਾ, ਪਿੰਡਾਂ 'ਚੋਂ ਬਾਈਕਾਟ ਕੀਤਾ, ਇਸੇ ਤਰ੍ਹਾਂ ਇਹਨਾਂ ਦਾ ਵੀ ਬਾਈਕਾਟ ਹੋਊਗਾ। ਆਉਣ ਵਾਲੇ ਸਮੇਂ 'ਚ ਇਕੱਲੇ ਇਸ ਪਿੰਡ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਬਾਈਕਾਟ ਹੋਊਗਾ ਜੇ ਜੇ ਇਹ ਕਿਸਾਨ ਮਾਰੂ ਨੀਤੀਆਂ ਲੈ ਕੇ ਆਉਣਗੇ।
ਅੱਛਾ, ਬਾਬਾ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਕਿਸਾਨ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ। ਕਿਸਾਨਾਂ ਦਾ ਲਗਾਤਾਰ ਇੱਕ ਹੀ ਰੋਸ ਹੈ ਸਰਕਾਰ ਤੋਂ ਕਿ ਬੇਸ਼ੱਕ ਇਹਨਾਂ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ ਉਹ ਵਾਪਸ ਤਾਂ ਲੈ ਲਈ ਗਈ ਹੈ, ਪਰ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਤਸਵੀਰਾਂ ਇੱਕ ਵਾਰ ਤੋਂ ਤੁਹਾਨੂੰ ਦਿਖਾ ਦਿੰਨੇ ਆ। ਕਿਸਾਨ ਜਿਹੜੇ ਨੇ ਬੱਸਾਂ ਭਰ ਭਰ ਕੇ, ਗੱਡੀਆਂ ਭਰ ਕੇ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ। ਕੁੱਕੜ ਪਿੰਡ ਦੀਆਂ ਤਸਵੀਰਾਂ ਨੇ। ਹਾਲਾਂਕਿ ਮੀਂਹ ਹਨੇਰੀ ਕਾਫੀ ਹੈ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਪਰ ਫਿਰ ਵੀ ਕਿਸਾਨ ਜਿਹੜੇ ਨੇ ਲਗਾਤਾਰ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਜਿਹੜਾ ਖੋਲ੍ਹਿਆ ਗਿਆ। ਤੇ ਕਿਸਾਨਾਂ ਦੀ ਸਿੱਧੇ ਤੌਰ ਦੇ ਉੱਪਰ ਇਹ ਮੰਗ ਹੈਗੀ ਹੈ ਕਿ ਸਰਕਾਰ ਜਿਹੜੀ ਹੈ, ਜੇਕਰ ਲੈਂਡ ਪੂਲਿੰਗ ਪਾਲਿਸੀ ਸਰਕਾਰ ਦੇ ਵੱਲੋਂ ਰੱਦ ਕੀਤੀ ਗਈ ਹੈ ਤਾਂ ਸਰਕਾਰ ਨੂੰ ਉਸ ਦਾ ਨੋਟੀਫਿਕੇਸ਼ਨ ਵੀ ਜਿਹੜਾ ਉਹ ਜਾਰੀ ਜ਼ਰੂਰ ਕਰਨਾ ਚਾਹੀਦਾ। ਤੇ ਇਸੇ ਨੂੰ ਲੈ ਕੇ ਸਰਕਾਰ ਦੇ ਖਿਲਾਫ ਜਿਹੜਾ ਲਗਾਤਾਰ ਕਿਸਾਨ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।